ਮੈਨੂੰ ਉੱਥੇ ਜੇ ਕੋਈ ਤੇਰਾ ਭਾਣਜਾ ਉੱਧਰ, ਪਰ ਉਸ ਟਾਈਮ ਮੇਰੇ ਤੇ ਕੀ ਬੀਤਦੀ ਸੀ ਹਨਾ, ਵੀ ਮੈਨੂੰ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਸੀ। ਹੁਣ ਮੈਨੂੰ ਬਹੁਤ ਬਹੁਤ ਜ਼ਿਆਦਾ।
ਮਾਣ ਨਾਲ ਸਿਰ ਉੱਚਾ ਕੀਤਾ ਹੈ ਨਾ ਵੀ।
ਹਾਂ, ਹੁਣ ਮੈਨੂੰ ਜੇਲ੍ਹ ਚੋਂ ਵੀ ਮੈਸੇਜ ਆਉਂਦੇ ਆ ਵੀ ਉਹਨੇ ਬਹੁਤ ਵਧੀਆ ਕੰਮ ਕੀਤਾ, ਐਂ ਕੀਤਾ, ਤਾਂ ਫਿਰ ਹੁਣ ਬਹੁਤ ਮਤਲਬ ਮਾਣ ਮਹਿਸੂਸ ਹੁੰਦੇ ਆ। ਪਰ ਇਹਨੂੰ ਮੈਂ ਵਾਰ-ਵਾਰ ਕਹਿੰਦੀ ਰਿੱਕੀ, ਇਹ ਮੇਰਾ ਲਾਸਟ ਵਾਰੀ ਆ, ਇਸ ਤੋਂ ਬਾਅਦ ਜੇ ਤੂੰ ਗਲਤ ਸਟੈਪ ਚੱਕ ਲਿਆ, ਮੈਂ ਭੁੱਲ ਜਾਣਾ ਇਸ ਗੱਲ ਨੂੰ, ਮੈਂ ਤੇਰੀ ਮਾਸੀ ਹਾਂ।
ਮੁੜ ਸਹੀ ਰਾਹ ਤੇ ਤੁਰਿਆ।
ਹਾਂਜੀ ਹਾਂ, ਉਹਨੂੰ ਕਿਹਾ ਇਸ ਕੰਮ ਦੇ ਵਿੱਚ ਹਰ ਟਾਈਮ, ਹਰ ਦਿਨ ਹੋਵੇ, ਰਾਤ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਸਿੱਧੇ ਕੰਮ ਦੇ ਨਾਲ ਅਸੀਂ ਤੇਰੇ ਨਾਲ ਡਟ ਕੇ ਖੜੇ ਹਾਂ। ਸਾਡੇ ਪਰਿਵਾਰ ਦੇ ਵਿੱਚ ਪਹਿਲੀ ਸੇਵਾ ਏ ਜਿਹੜੀ ਗੁਰੂ ਲੇਖੇ ਲੱਗੀ ਆ, ਇਸ ਤੋਂ ਪਹਿਲਾਂ ਐਡਾ ਸਟੈਪ ਕਿਸੇ ਨੇ ਨਹੀਂ ਚੱਕਿਆ। ਕੱਲ ਮੈਂ ਬੇਟਾ ਹੈਗਾ ਉੱਥੇ ਐਡੀਲੇਡ, ਉੱਥੇ ਮੈਚ ਸੀ, ਮੈਚ ਦੇ ਵਿੱਚ ਕਿਸੇ ਫਰੈਂਡ ਨੇ ਉਹਦੇ ਨੇ ਉੱਥੇ ਸਪੈਸ਼ਲ ਰਿੱਕੀ ਦਾ ਅਨਾਉਂਸ ਕੀਤਾ। ਉਹ ਕਹਿੰਦਾ ਵੀ ਮੇਰੇ ਤੋਂ ਖੁਸ਼ੀ ਨਹੀਂ ਸੰਭਾਲੀ ਗਈ ਵੀ ਮੇਰੇ ਭਰਾ ਦਾ ਨਾਂ ਇੱਧਰ ਵੀ ਐਡੀਲੇਡ 'ਚ ਵੀ ਲਿਆ ਗਿਆ।
ਬਿਲਕੁਲ। ਰਿੱਕੀ ਵੀਰ ਦੇ ਪਰਿਵਾਰ ਨਾਲ ਜਿਸ ਤਰੀਕੇ ਨਾਲ ਗੱਲਬਾਤ ਕਰਨਾ ਤਾਂ ਉਹਨਾਂ ਦੇ ਮਾਸੀ ਜੀ ਵੀ ਹੁੰਦੇ ਨੇ।
ਕਿਹੜੇ ਕੰਮ ਗਏ ਇਹ ਵੀ ਦੱਸ ਦਿਓ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮਨ ਦੇ ਵਿੱਚ ਵੀ ਤੁਹਾਡਾ ਜਿਹੜਾ ਭਤੀਜ ਭਾਂਜਾ ਜਿਹੜਾ ਹੈ ਨਾ ਇਸ ਤਰੀਕੇ ਦੀ ਸੇਵਾ ਜਿਹੜੀ ਕਰ ਰਿਹਾ ਵੀ ਲੋੜਵੰਦ ਕੁੜੀਆਂ ਦੇ ਵਿੱਚ?
ਬਹੁਤ ਜ਼ਿਆਦਾ। ਸਾਡੇ ਪਰਿਵਾਰ ਦੇ ਵਿੱਚ ਪਹਿਲੀ ਸੇਵਾ ਏ ਜਿਹੜੀ ਗੁਰੂ ਲੇਖੇ ਲੱਗੀ ਆ, ਇਸ ਤੋਂ ਪਹਿਲਾਂ ਐਡਾ ਸਟੈਪ ਕਿਸੇ ਨੇ ਨਹੀਂ ਚੱਕਿਆ। ਬਹੁਤ ਜ਼ਿਆਦਾ, ਬਿਆਨ ਨਹੀਂ ਕਰ ਸਕਦੇ। ਕੱਲ ਮੈਂ ਬੇਟਾ ਹੈਗਾ ਉੱਥੇ ਐਡੀਲੇਡ, ਉੱਥੇ ਮੈਚ ਸੀ, ਮੈਚ ਦੇ ਵਿੱਚ ਕਿਸੇ ਫਰੈਂਡ ਨੇ ਉਹਦੇ ਨੇ ਉੱਥੇ ਸਪੈਸ਼ਲ ਰਿੱਕੀ ਦਾ ਅਨਾਉਂਸ ਕੀਤਾ। ਉਹ ਕਹਿੰਦਾ ਵੀ ਮੇਰੇ ਤੋਂ ਖੁਸ਼ੀ ਨਹੀਂ ਸੰਭਾਲੀ ਗਈ ਵੀ ਮੇਰੇ ਭਰਾ ਦਾ ਨਾਂ ਇੱਧਰ ਵੀ ਐਡੀਲੇਡ 'ਚ ਵੀ ਲਿਆ ਗਿਆ, ਵੀ ਉਹ ਵਧੀਆ ਕੰਮ ਕਰ ਰਿਹਾ।
ਬਿਲਕੁਲ। ਤੇ ਜੇਕਰ ਪਿਆਰ ਦੀ ਗੱਲ ਕਰੀਏ, ਤੁਹਾਡੇ ਨਾਲ ਕਿੰਨਾ ਕੁ ਮੋਹ ਹੈ ਰਿੱਕੀ ਦਾ?
ਮੇਰੇ ਨਾਲ, ਮੈਂ ਹੀ ਇਹਦੇ ਮਗਰ ਜਾਣ ਵਾਲੀ ਸੀ, ਮੈਂ ਮਾਂ ਦਾ ਦੂਜਾ ਰੂਪ ਹਾਂ ਇਹਦੀ ਦਾ।
ਤਾਂ ਹੀ ਮਾਸੀ ਨੂੰ ਮਾਂ ਦਾ ਦੂਜਾ ਰੂਪ।
ਹਾਂਜੀ, ਮੈਂ ਹੀ ਇਹਦੇ ਮਗਰ ਗਈ ਹਾਂ। ਪਰ ਇਹਨੂੰ ਮੈਂ ਵਾਰ-ਵਾਰ ਕਹਿੰਦੀ ਰਿੱਕੀ, ਇਹ ਮੇਰਾ ਲਾਸਟ ਵਾਰੀ ਆ, ਇਸ ਤੋਂ ਬਾਅਦ ਜੇ ਤੂੰ ਗਲਤ ਸਟੈਪ ਚੱਕ ਲਿਆ, ਮੈਂ ਭੁੱਲ ਜਾਣਾ ਇਸ ਗੱਲ ਨੂੰ, ਮੈਂ ਤੇਰੀ ਮਾਸੀ ਹਾਂ। ਪਰ ਇਹ ਮੈਨੂੰ ਬਹੁਤ ਜ਼ਿਆਦਾ ਮਤਲਬ ਪ੍ਰਾਊਡ ਫੀਲ ਕਰਦਾ ਰਿਹਾ ਵੀ ਮਾਸੀ ਇਹੋ ਜਿਹੀ ਗੱਲ ਨੌਬਤ ਮੈਂ ਆਉਣ ਹੀ ਨਹੀਂ ਦਿੰਦਾ ਕਿ ਤੁਹਾਡਾ ਸਿਰ ਝੁਕੇ। ਹਾਲਾਂਕਿ ਮੈਂ ਇਸੇ ਡਿਪਾਰਟਮੈਂਟ 'ਚ ਕੰਮ ਕਰਦੀ ਸੀ ਜਿੱਥੇ ਇਹ ਸੀਗਾ, ਪਰ ਮੈਂ ਕਦੇ ਕਿਸੇ ਨੂੰ ਇਹਦੇ ਮਤਲਬ ਗਲਤੀ ਲਈ ਜਾਂ ਕੋਈ ਗਲਤ ਕੰਮ ਲਈ ਇਹਦੀ ਕਦੇ ਸਪੋਰਟ ਨਹੀਂ ਸੀ ਕਰਦੀ। ਮੈਂ ਹਮੇਸ਼ਾ ਸੱਚਾਈ ਤੇ ਚੱਲੀ, ਇਹਨੂੰ ਵੀ ਸਬਕ ਦਿੰਦੀ ਵੀ ਸੱਚਾਈ ਤੇ ਚੱਲਣਾ।
ਜਿਵੇਂ ਦੱਸਿਆ ਹੈ ਨਾ ਵੀ ਸੱਚਾਈ ਤੇ ਚੱਲਣੀ, ਜੇਕਰ ਗੱਲ ਕਰੀਏ ਇਹਨਾਂ ਦੀ ਯਾਰੀ ਦੋਸਤੀ ਦੀ ਜਾਂ ਉੱਦਾਂ ਸਾਰੇ ਭਾਈਚਾਰਕ ਸਾਂਝ ਦੀ, ਤਾਂ ਉਹ ਇੰਨੀ ਹੈ ਵੀ ਜਿਵੇਂ ਦੱਸਿਆ ਵੀ ਬਾਹਰ ਤੱਕ ਵੀ ਨਾਮ ਜਿਹੜਾ ਉਹ ਲਿਆ ਗਿਆ।
ਹਾਂ, ਕੱਲ ਲਿਆ ਗਿਆ, ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਉਹਦੇ ਤੇ ਨਾ। ਹਾਂਜੀ,
ਕਿੰਨੀ ਕੁ ਮਨ ਨੂੰ ਖੁਸ਼ੀ ਮਿਲਦੀ ਹੈ ਵੀ ਜਦੋਂ ਫੇਰ
ਜਿਹਨੂੰ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਰੱਬ ਦਾ।
ਵੀ ਮੁੜ ਸਹੀ ਰਾਹ ਤੇ ਤੁਰਿਆ।
ਹਾਂਜੀ ਹਾਂ, ਉਹਨੂੰ ਕਿਹਾ ਇਸ ਕੰਮ ਦੇ ਵਿੱਚ ਹਰ ਟਾਈਮ, ਹਰ ਦਿਨ ਹੋਵੇ, ਰਾਤ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਸਿੱਧੇ ਕੰਮ ਦੇ ਨਾਲ ਅਸੀਂ ਤੇਰੇ ਨਾਲ ਡਟ ਕੇ ਖੜੇ ਹਾਂ। ਪਰ ਇੱਕ ਗੱਲ ਰੱਖੀ, ਯਾਦ ਰੱਖੀ, ਕਿਤੇ ਵੀ ਗਲਤ ਸਟੈਪ ਨਾ ਚੱਕ ਲਈ, ਕਿਉਂਕਿ ਉਸ ਦੇ ਨਾਲ ਜਿਹੜਾ ਨੇ ਗਲਤ ਸਟੈਪ ਚੱਕਿਆ, ਇਹਦੇ ਪਰਿਵਾਰ ਨੂੰ, ਇਹਨੂੰ, ਸਾਨੂੰ ਜਿੰਨਾ ਮਹਿਸੂਸ ਹੋਇਆ, ਅਸੀਂ ਸਾਰੇ ਭੈਣ ਭਰਾ ਆਪਦੇ ਘਰ ਖੁਸ਼ ਸੀ, ਬਸ ਇਹਦੇ ਪਿੱਛੇ ਹੀ ਔਖੇ ਸੀ। ਪਰਮਾਤਮਾ ਇਹਨੂੰ ਇਹੀ ਆ ਵੀ ਸਿੱਧੀ ਬੁੱਧੀ ਬਖਸ਼ੇ, ਪਰਮਾਤਮਾ ਇਹਦੇ ਸਿਰ ਤੇ ਪਿਆਰ ਭਰਿਆ ਹੱਥ ਰੱਖੇ, ਮੁੜ ਕੇ ਇਸ ਰਾਹ ਤੇ ਨਾ ਚੱਲੇ।
ਇਹੀ ਦੁਆ ਕਰਦੇ।
ਇਹੀ ਦੁਆ ਕਰਦੇ ਹਾਂ। ਹਾਂ, ਇਹਦੇ ਅੰਗ ਸੰਗ ਪਰਮਾਤਮਾ ਸਹਾਈ ਰਹੇ। ਇਹਨੂੰ ਦੇਖ ਕੇ ਇਹ ਲੋਕਾਂ ਲਈ ਮਿਸਾਲ ਬਣੇ।
ਬਿਲਕੁਲ।
ਹਾਂ, ਵੀ ਇਹਨੂੰ ਦੇਖ ਕੇ ਵੀ ਲੋਕਾਂ 'ਚ ਵੀ ਪੈਦਾ ਹੋਵੇ ਵੀ ਜੇ ਉਹ ਸੁਧਰ ਸਕਦਾ, ਵੀ ਅਸੀਂ ਉਹ ਕੰਮ ਕਿਉਂ ਨਹੀਂ ਕਰ ਸਕਦੇ।
ਵੀ ਜਿੱਥੇ ਉਹੀ ਹੈ ਨਾ ਵੀ ਜਿੱਥੇ ਇੰਨੀ ਯਾਰੀ ਜੇਕਰ ਉਸ ਵਾਸਤੇ ਖੜੀ ਹੈ, ਜਦੋਂ ਹੁਣ ਚੰਗੇ ਕੰਮ ਵਾਸਤੇ ਤਾਂ ਇੱਧਰ ਵੀ ਨਾਲ ਖੜ ਰਹੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਖੜ ਰਹੇ ਆ। ਉਸ ਕੰਮ ਨਾਲੋਂ ਇਸ ਕੰਮ 'ਚ ਵੱਧ ਦੁੱਗਣੀ ਚੌਗਣੀ ਸਪੋਰਟ ਤੇ ਇੱਜ਼ਤ ਮਾਣ, ਇੱਕ ਪ੍ਰਾਊਡ, ਉਹ ਸਭ ਕੁਝ ਆ।
ਭਲਾਈ ਜ਼ਿਆਦਾ ਹੈ। ਬਿਲਕੁਲ।
ਜਿਹੜਾ ਉਸ ਕੰਮ 'ਚ ਨਿਮਾਣੇ ਸੀ ਅਸੀਂ, ਹਰੇਕ ਸਾਨੂੰ ਉਸ ਮੈਨੂੰ ਉੱਥੇ ਜੇ ਕੋਈ ਤੇਰਾ ਭਾਣਜਾ ਉੱਧਰ, ਪਰ ਉਸ ਟਾਈਮ ਮੇਰੇ ਤੇ ਕੀ ਬੀਤਦੀ ਸੀ ਹਨਾ, ਵੀ ਮੈਨੂੰ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਸੀਗੇ। ਹੁਣ ਮੈਨੂੰ ਬਹੁਤ ਬਹੁਤ ਜ਼ਿਆਦਾ।
ਮਾਣ ਨਾਲ ਸਿਰ ਉੱਚਾ ਕੀਤਾ ਹੈ ਨਾ।
ਹਾਂ, ਹੁਣ ਮੈਨੂੰ ਜੇਲ੍ਹ ਚੋਂ ਵੀ ਮੈਸੇਜ ਆਉਂਦੇ ਆ ਵੀ ਉਹਨੇ ਬਹੁਤ ਵਧੀਆ ਕੰਮ ਕੀਤਾ, ਐਂ ਕੀਤਾ, ਤਾਂ ਫਿਰ ਹੁਣ ਬਹੁਤ ਮਤਲਬ ਮਾਣ ਮਹਿਸੂਸ ਹੁੰਦੇ ਆ।
ਵੀ
ਹੁਣ ਮੈਂ ਸਟੇਟਸ ਵੀ ਪਾਉਂਦੀ ਆ।
ਹਾਂ,
ਪਹਿਲਾਂ ਕਦੇ ਇਹੋ ਜਿਹਾ ਕੰਮ ਹੀ ਨਹੀਂ ਸੀ ਇਹਦਾ ਕੋਈ ਅਸੀਂ ਸਟੇਟਸ ਪਾ ਸਕੀਏ ਜਾਂ।
ਪਰ ਹੁਣ ਖੁਸ਼ੀ ਹੈ।
ਹੁਣ ਬਹੁਤ ਜ਼ਿਆਦਾ ਖੁਸ਼ੀ ਹੈ।
ਠੀਕ।
ਪਰਮਾਤਮਾ 'ਚ ਦੁਆ ਕਰਦੇ ਆ ਭਈ ਇਸੇ ਤਰ੍ਹਾਂ ਹੀ ਚੱਲਦਾ ਰਹੇ, ਇਹਦੇ ਇਸੇ ਤਰ੍ਹਾਂ ਹੀ ਸਾਰਾ ਸੰਗ ਸਾਥ ਸਾਥੀਆਂ ਦਾ, ਇਹਦੇ ਮਿੱਤਰਾਂ ਦਾ ਸਹਿਯੋਗ, ਭੈਣ ਭਰਾਵਾਂ ਦਾ ਇਹਦੇ ਨਾਲ ਰਹੇ।
ਤੁਸੀਂ ਵੀ ਏਦਾਂ ਹੀ ਸਹਿਯੋਗ ਕਰਦੇ ਰਹੋਗੇ ਨਾ।
ਬਿਲਕੁਲ।